ਹਾਂਜੀ, ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਝਾੜੂ ਦੇ ਨਿਕਲ ਗਏ ਤੀਲੇ ਜਿਹੜੇ ਬਾਹਰ, ਤੇ ਇਹ ਅੱਜ ਮੈਂ ਤੁਹਾਨੂੰ ਦੱਸੂਗਾ ਕਿ ਆਪਾਂ ਇਹਦਾ ਅੱਜ ਪੱਕਾ ਹੀ ਹੱਲ ਕਰ ਦੇਣਾ ਕਿ ਇਹਦਾ ਇੱਕ ਵੀ ਤੀਲਾ ਜਿਹੜਾ ਆ ਥੱਲੇ ਨਹੀਂ ਡਿੱਗੂਗਾ। ਜਦੋਂ ਵੀ ਤੁਸੀਂ ਝਾੜੂ ਲਾਓਗੇ, ਜਿਹੜੀ ਬੋਕਰ ਹੁੰਦੀ ਹੈ ਨਾ ਆਪਣੀ ਤੀਲਾਂ ਵਾਲੀ ਬੋਕਰ 'ਚੋਂ ਇੱਕ ਵੀ ਤੀਲਾ ਬਾਹਰ ਨਹੀਂ ਆ ਸਕਦਾ, ਜਿਹੜਾ ਜੁਗਾੜ ਅੱਜ ਆਪਾਂ ਲਾ ਦਿੱਤਾ ਹੈ। ਤੇ ਉਹ ਜੁਗਾੜ ਕੀ ਆ, ਅੱਜ ਮੈਂ ਤੁਹਾਨੂੰ ਦੱਸਦਾ ਹਾਂ। ਜਿਵੇਂ ਤੁਸੀਂ ਵੇਖਦੇ ਹੋ ਹਨਾ, ਘਰਾਂ ਦੇ ਵਿੱਚ ਆਮ ਹੀ ਹਨਾ ਆਪਾਂ ਵੰਨ ਸਵੰਨੀਆਂ ਜਿਹੜੀਆਂ ਇਹਨਾਂ ਦੇ ਉੱਤੇ ਰੱਸੀਆਂ ਵਾ ਉਹ ਟਾਈਟ ਕਰਕੇ ਬੰਨ੍ਹਦੇ ਆ, ਪਰ ਤਾਂ ਵੀ ਜਦੋਂ ਆਪਾਂ ਇਹ ਵਾਲਾ ਜਿਹੜਾ ਝਾੜੂ ਆ ਲਾਉਂਦੇ ਆ ਤੇ ਕੁਝ ਕੁ ਤੀਲਾਂ ਜਿਹੜੀਆਂ ਵਾ ਆਪਣੀਆਂ ਡਿੱਗ ਹੀ ਪੈਂਦੀਆਂ ਬਾਹਰ ਹਨਾ। ਪਰ ਅੱਜ ਇਹ ਤੋਂ ਬਾਅਦ ਇਹ ਕਦੀ ਵੀ ਨਹੀਂ ਹੋਣਾ। ਤੁਹਾਨੂੰ ਚਾਹੀਦੀ ਹੈ ਸਿਰਫ ਇੱਕ ਬੋਤਲ ਤੇ ਇੱਕ ਨਾਈਫ, ਜਿਹਨੂੰ ਚਾਕੂ ਕਿਹਾ ਜਾਂਦਾ ਹੈ ਨਾ। ਜਿਹੜੀ ਬੋਤਲ ਆ ਇਹਨੂੰ ਆਪਾਂ ਇੱਥੋਂ ਅੱਧੀ ਕੱਟ ਦੇਣਾ ਆ, ਅੱਧੀ ਨਹੀਂ ਮਤਲਬ ਇਹਦਾ ਉੱਪਰ ਵਾਲਾ ਜਿਹੜਾ ਹਿੱਸਾ ਆ ਉਹ ਆਪਾਂ ਇਹਨੂੰ ਕੱਟ ਦੇਵਾਂਗੇ। ਲਓ ਬਈ, ਤੇ ਇਹਨੂੰ ਥੋੜ੍ਹਾ ਕੇਅਰਫੁਲੀ ਕਰਨਾ ਕਿ ਜਿਹੜਾ ਨਾਈਫ ਆ ਆਪਣੇ ਹੱਥ 'ਤੇ ਨਾ ਵੱਜੇ। ਲਓ ਵੀ ਦੋਸਤੋ, ਇਹਨੂੰ ਆਪਾਂ ਦਿੱਤਾ ਵਾ ਉੱਪਰੋਂ ਕੱਟ, ਤੇ ਇਹਦਾ ਜਿਹੜਾ ਇਹ ਹੁੰਦਾ ਹੈ ਕਵਰ, ਇਹਨੂੰ ਵੀ ਆਪਾਂ ਦੇਣਾ ਵਾ ਨਾਲੋਂ ਲਾਹ। ਦੋਸਤੋ, ਇਸ ਤੋਂ ਬਾਅਦ ਕੀ ਕਰਨਾ ਕਿ ਆਪਾਂ ਜਿਹੜਾ ਇਹਦਾ ਇਹ ਬੰਨਿਆ ਵਾ ਇਹਨੂੰ ਆਪਾਂ ਦੇਣਾ ਕੱਟ। ਇਹਦੀ ਆਪਾਂ ਨੂੰ ਹੁਣ ਕੋਈ ਵੀ ਜ਼ਰੂਰਤ ਨਹੀਂ ਹੈਗੀ। ਦੋਸਤੋ, ਇਹ ਕੱਟਣ ਤੋਂ ਬਾਅਦ ਜਿਹੜਾ ਝਾੜੂ ਦੇ ਨਾਲ ਹੀ ਇੱਕ ਪੀਲੇ ਰੰਗ ਦਾ ਜਾਂ ਕੋਈ ਵੀ ਹੈ ਨਾ ਇਹ ਵਾਲਾ ਕਵਰ ਆਉਂਦਾ ਹੈ ਨਾ, ਇਹਨੂੰ ਆਪਾਂ ਇਹਦੇ ਵਿੱਚ ਹੀ ਰਹਿਣ ਦੇਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਕਰੀ ਸੈੱਟ ਕਰ ਲਵਾਂਗੇ ਐਂ ਕਰਕੇ। ਜਦੋਂ ਦੋਸਤੋ ਇਹ ਇੱਕ ਵਾਰੀ ਸੈੱਟ ਹੋ ਗਈ ਤੇ ਇਹ ਜਿਹੜੀ ਬੋਤਲ ਆ ਆਪਾਂ ਇਹਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਪਾ ਦੇਣਾ। ਦੋਸਤੋ, ਇਸ ਤੋਂ ਬਾਅਦ ਆਪਾਂ ਗੈਸ ਕਰ ਲੈਣੀ ਆ ਔਨ। ਇਹਨੂੰ ਬਿਲਕੁਲ ਥੋੜ੍ਹੇ ਗੈਸ ਦੇ ਉੱਤੇ ਇੱਕ ਕੱਪੜਾ ਲੈ ਲੈਣਾ ਵਾ ਨਾਲ। ਜਦੋਂ ਆਪਾਂ ਕੱਪੜਾ ਲੈ ਲਿਆ ਤੇ ਇਹਨੂੰ ਨਾਲ ਦੀ ਨਾਲ ਹੀ ਆਪਾਂ ਜਿਹੜਾ ਹੈ ਗਰਮ ਕਰਦੇ ਜਾਵਾਂਗੇ ਆਪਣੀ ਜਿਹੜੀ ਬੋਟਲ ਨੂੰ। ਬੋਤਲ ਜਿਹੜੀ ਆ ਹੌਲੀ ਹੌਲੀ ਤੁਸੀਂ ਗਰਮ ਕਰਦੇ ਜਾਣਾ। ਤੇ ਦੋਸਤੋ, ਥੋੜ੍ਹੀ ਥੋੜ੍ਹੀ ਜਦੋਂ ਇਹ ਗਰਮ ਹੋਊਗੀ ਤੇ ਇਹਨੇ ਵਿੰਗੀ ਹੁੰਦੀ ਜਾਣਾ, ਨਾਲ ਦੀ ਨਾਲ ਤੁਸੀਂ ਇੱਕ ਕੱਪੜੇ ਦੇ ਨਾਲ ਜਿਹੜਾ ਇਹਨੂੰ ਇੱਦਾਂ ਕਰੀ ਜਾਣਾ। ਫਿਰ ਤੋਂ ਇਹਨੂੰ ਜਿਹੜਾ ਕੋਰਨਰਸ ਤੋਂ ਵੀ ਆਪਾਂ ਚੰਗੀ ਤਰ੍ਹਾਂ ਜਿਹੜਾ ਕਰ ਦੇਣਾ। ਜਿੰਨਾ ਟਾਈਮ ਦੋਸਤੋ ਇਹ ਬਿਲਕੁਲ ਐਂ ਟਾਈਟ ਨਹੀਂ ਨਾ ਹੋ ਜਾਂਦਾ, ਓਨਾ ਟਾਈਮ ਤੁਸੀਂ ਇਸ ਨੂੰ ਇਹ ਪ੍ਰਕਿਰਿਆ ਨੂੰ ਕਰੀ ਜਾਣਾ। ਦੋਸਤੋ, ਥੋੜ੍ਹਾ ਕੇਅਰਫੁਲੀ ਕਰਿਓ, ਆਪਣੇ ਸੜ ਨਾ ਜਾਣ, ਉਹਨਾਂ ਨੂੰ ਅੱਗ ਨਾ ਲੱਗੇ, ਜਿਹੜੀ ਬੋਟਲ ਵੀ ਆ ਉਹ ਵੀ ਜ਼ਿਆਦਾ ਜਿਹੜੀ ਆ ਮੈਲਟ ਨਾ ਹੋਵੇ। ਜੇ ਉਹ ਜ਼ਿਆਦਾ ਖੁਰ ਗਈ, ਮੈਲਟ ਹੋ ਗਈ, ਉਹ ਆਪਣੇ ਤੀਲਾਂ ਦੇ ਉੱਤੇ ਲੱਗ ਸਕਦੀ ਆ ਤੇ ਇਹਦੇ ਨਾਲ ਜਿਹੜੀ ਬੋਕਰ ਆ ਉਹ ਖਰਾਬ ਹੋ ਜਾਏਗੀ। ਬਟ ਦੋਸਤੋ, ਇਹਨੂੰ ਉੱਪਰੋਂ ਵੀ ਜਿਹੜਾ ਵਾ ਤੁਸੀਂ ਬਿਲਕੁਲ ਟਾਈਟ ਕਰ ਸਕਦੇ ਜੀ। ਇੱਕ ਵਾਰੀ ਜਦੋਂ ਇਹ ਉੱਪਰੋਂ ਗਰਮ ਹੋ ਗਈ ਤਾਂ ਤੁਸੀਂ ਇਹਨੂੰ ਥੱਲੇ ਨੂੰ ਕਰਕੇ ਸਿੱਧੀ ਕਰ ਸਕਦੇ ਜੀ ਜਿਵੇਂ। ਠੀਕ ਹੈ ਦੋਸਤੋ, ਇਹ ਦੇਖੋ, ਹੁਣ ਇਹ ਬਿਲਕੁਲ ਜਿਹੜੀ ਹੈ ਨਾਲ ਹੀ ਚਿਪਕ ਚੁੱਕੀ ਹੈ। ਜਦੋਂ ਇੱਕ ਵਾਰੀ ਚਿਪਕ ਗਈ, ਇਹਨੇ ਬਿਲਕੁਲ ਟਾਈਟ ਹੋ ਜਾਣਾ ਹੈ। ਦੇਖੋ ਦੋਸਤੋ, ਹਜੇ ਇਹ ਬਹੁਤ ਹੀ ਜ਼ਿਆਦਾ ਗਰਮ ਹੈ। ਤੁਸੀਂ ਚਾਹੋ ਤਾਂ ਇਸ ਨੂੰ ਠੰਡੇ ਪਾਣੀ ਦੇ ਵਿੱਚ, ਜਿੱਦਾਂ ਆਪਣਾ ਟੂਟੀ ਵਾਲਾ ਪਾਣੀ ਹੁੰਦਾ, ਉਹਦੇ ਥੱਲੇ ਵੀ ਕਰ ਸਕਦੇ ਤਾਂ ਜੋ ਇਹ ਛੇਤੀ ਠੰਡੀ ਹੋ ਜਾਏ। ਦੋਸਤੋ, ਬੋਕਰ ਆਪਣੀ ਜਿਹੜੀ ਸੀ ਬਹੁਤ ਜ਼ਿਆਦਾ ਗਰਮ ਹੋ ਗਈ ਹੈ। ਉੱਤੋਂ ਇਹਦੀ ਜਿਹੜੀ ਪਲਾਸਟਿਕ ਆ, ਹੈ ਨਾ, ਜਿਹੜੀ ਆਪਾਂ ਬੋਤਲ ਇਹਦੇ ਉੱਤੇ ਚੜ੍ਹਾਈ ਸੀ, ਇਹਨੂੰ ਹੁਣ ਆਪਾਂ ਠੰਡੇ ਕਰਨ ਲਈ ਪਾਣੀ ਦਾ ਇਸਤੇਮਾਲ ਕਰਾਂਗੇ। ਹਾਂਜੀ ਦੋਸਤੋ, ਇਹ ਜਿਹੜੀ ਹੁਣ ਬੋਕਰ ਹੈ ਬਿਲਕੁਲ ਟਾਈਟ ਹੋ ਚੁੱਕੀ ਹੈ। ਵੇਖੋ, ਇਹ ਬਿਲਕੁਲ ਆਪਾਂ ਫੜ ਕੇ ਖਿੱਚਾਂਗੇ, ਨਿਕਲਦੀ ਨਹੀਂ ਹੈ ਤੇ ਬਹੁਤ ਹੀ ਵਧੀਆ। ਇਹਦੇ ਵਿੱਚ ਹੁਣ ਕਦੀ ਵੀ ਜਿਹੜਾ ਤੁਹਾਡਾ ਤੀਲਾ ਆ ਬੋਕਰ ਦਾ, ਉਹ ਬਾਹਰ ਨਹੀਂ ਆਊਗਾ। ਦੋਸਤੋ, ਤੁਹਾਨੂੰ ਜੇ ਬੋਕਰ ਵਾਲੀ ਜਾਂ ਝਾੜੂ ਵਾਲੀ ਜਿਹੜੀ ਆ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਹੋਰ ਲੋਕੀ ਵੀ ਜਾਣ ਸਕਣ। ਦੋਸਤੋ, ਮੈਂ ਇੱਦਾਂ ਦੀਆਂ ਹੀ ਨਿਊ ਨਿਊ ਟਿਪਸ ਲੈ ਕੇ ਆਉਂਦਾ ਰਹਿੰਦਾ ਤੇ ਇਨਫੋਰਮੇਟਿਵ ਵੀਡੀਓਜ਼ ਵੀ ਪਾਉਂਦਾ ਰਹਿੰਦਾ। ਜੇ ਤੁਹਾਨੂੰ ਇਹ ਵਧੀਆ ਲੱਗਦੀ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣਾ ਪੇਜ ਵੀ ਫੋਲੋ ਕਰ ਲਿਓ ਤੇ ਹੋਰਾਂ ਤੋਂ ਵੀ ਕਰਵਾਓ। ਧੰਨਵਾਦ।